ਇੱਕ ਨਾ ਯਾਰ ਆਹ ਬੰਦਾ ਤੇਰੇ ਨਾਲ ਬੜੇ ਚਿਰ ਦਾ ਮੈਂ ਵੇਖਿਆ ਹੈ, ਇਹ ਬੰਦਾ ਕੌਣ ਆ?
ਇਹਨੂੰ ਤਾਂ ਹੈ ਨਾ, ਇਹ ਤੂੰ ਸਾਡਾ ਪਰਿਵਾਰ ਕੀ ਸਮਝ ਲੈ ਇੱਕ ਹਿਸਾਬ ਦਾ।
ਮੈਂ ਇਹਦਾ ਨਾਂ ਕੀ ਪਹਿਲਾਂ ਦੱਸ, ਕਿੰਨੇ ਚਿਰ ਤੋਂ ਤੇਰੇ ਨਾਲ ਆ ਇਹ?
ਇਹਨੂੰ ਛੇਵਾਂ ਸਾਲ ਹੋ ਗਿਆ,
ਸੱਚੀ ਬਾਈ?
ਹਾਂਜੀ ਬਾਈ।
ਅੱਛਾ,
ਹਾਂਜੀ,
ਛੇਵਾਂ ਸਾਲ ਹੋ ਗਿਆ ਇਹਨੂੰ ਪੂਰਾ।
ਪੈਸੇ ਪੂਸੇ ਦੇ ਦਿੰਦੇ ਪੂਰੇ?
ਵਾਧੂ ਪੈਸੇ, ਬੋਲਣ ਨਹੀਂ ਦਿੰਦੇ, ਐਂ ਪੁੱਛਦੇ ਕਿੰਨੇ ਲੈਣੇ ਆ।
ਅੱਛਾ,
ਹਾਂਜੀ, ਨਾ ਐਂ ਕਹਿਣ ਵੀ ਤੂੰ ਕੱਲ੍ਹ ਲੈ ਗਿਆ ਸੀ, ਪਰਸੋਂ ਲੈ ਗਿਆ ਸੀ, ਉਹ ਗੱਲ ਹੀ ਨਹੀਂ।
ਇਹ ਕਹਿੰਦਾ ਮੈਂ ਪੰਜ ਸਾਲ ਹੋ ਗਏ ਹਿਸਾਬ ਹੀ ਨਹੀਂ ਕੀਤਾ ਤੇਰੇ ਨਾਲ। ਸੱਚ ਹੈ?
ਕਰੇ ਹੀ ਨਹੀਂ ਨਾ। ਨਾ ਨਾ ਪੁੱਛਿਆ।
ਨਾ ਤੂੰ ਪੁੱਛਿਆ ਨਾ ਇਹਨੇ ਦੱਸਿਆ।
ਅੱਜ ਪੈਸੇ ਦੀ ਗੱਲ ਹੈ ਬਾਈ, ਇੰਨੇ ਪੈਸੇ ਚਾਹੀਦੇ ਲੈ ਜਾ।
ਬਸ ਇਹ ਕਹਿੰਦਾ ਹਿਸਾਬ ਕਰ ਲਈਏ।
ਅੱਛਾ
ਮੈਂ ਕਿਹਾ ਤੂੰ ਜਵਾਬ ਦੇਣਾ ਮੈਨੂੰ। ਕਹਿੰਦਾ ਨਹੀਂ, ਫਿਰ ਤੂੰ ਮੈਂ ਹਿਸਾਬ ਤੋਂ ਕੀ ਲੈਣਾ, ਤੂੰ ਪੈਸੇ
ਹਾਂ
ਮੈਨੂੰ ਬੜੇ ਲੋਕਾਂ ਨੇ ਰੋਕਿਆ ਸੀ ਵੀ ਤੂੰ ਨਾ ਰਹਿ ਬਾਈ, ਮੰਦਾ ਬੋਲਦਾ।
ਦੱਸ ਦੇ।
ਮੈਂ ਕਿਹਾ ਰਾਹ ਪੈ ਜਾਂ ਵਾਹ ਪੈ, ਪਤਾ ਲੱਗਦਾ ਬੰਦੇ ਨਾਲ, ਠੀਕ ਹੈ ਕਿ ਨਹੀਂ?
ਹਾਂ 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 ਹਾਂ
ਲੋਕ ਤਾਂ ਬਹੁਤ ਕੁਛ ਕਹਿੰਦੇ ਆ। ਫਿਰ ਕਹਿੰਦੇ ਘੋੜੀ ਲੱਤ ਮਾਰੂਗੀ, ਵੀਡੀਓ ਵੇਖ ਕੇ ਥੱਲੇ ਵੜਦਾ, ਤੈਨੂੰ ਇਹਨੇ ਕੁਛ ਦੇਣਾ ਨਹੀਂ।
ਹਾਂ
ਮੈਂ ਕਿਹਾ
ਲੋ ਲੋਕ ਇਹਨੂੰ ਕਹਿੰਦੇ ਕਹਿੰਦੇ ਤੂੰ ਇਹਨਾਂ ਦੇ ਪੰਪਾਂ 'ਚ ਆ ਜਾਂਦਾ ਵੀ ਇਹ ਇਹ ਤਾਂ ਵੀਡੀਓ ਬਣਾਉਂਦੇ ਆ ਵੀ ਤੂੰ
ਹਾਂ, ਪੰਪਾਂ 'ਚ ਆ ਜਾਂਦਾ।
ਹਾਂ।
ਘੋੜੀਆਂ ਥੱਲੇ ਤੇਰੇ ਲੱਤ ਮਾਰੀ ਫੇਰ ਕੀ ਆ ਲੋਕ ਲੈ।
ਹਾਂਜੀ,
ਲੈ ਤੇ ਜਦੋਂ ਤੂੰ ਘੋੜੀ ਸੰਭਾਲਦਾ ਤੈਨੂੰ ਲੱਤ ਕਿਵੇਂ ਮਾਰੂਗੀ?
ਮੈਂ ਕਿਹਾ ਬਾਈ ਵਰਗੇ ਵੀ ਬੰਦੇ ਹੀ ਆ, ਇਹਨਾਂ ਦੇ ਮਾਰੂਗੀ। ਕਹਿ ਤੈਨੂੰ ਕੋਈ ਦੇਣਾ ਨਹੀਂ।
ਹਾਂ
ਮੈਂ ਕਿਹਾ ਜੇ ਮੈਨੂੰ ਪੈਸੇ ਤਾਂ ਨਾ ਦੇਣਗੇ, ਕੋਈ ਹਲਦੀ ਪਾਉਣ ਨੂੰ ਦੁੱਧ ਤਾਂ ਦੇਣਗੇ ਹੀ।
ਹਾਂ, ਦੁੱਧ
ਜੀ ਜੀ ਚੱਲ ਬੀਬੀ ਜੀ ਘਰੇ ਬੈਠਾ। ਝੂਠ ਹੈ ਗੱਲ ਬਾਈ?
ਨਹੀਂ। ਪਹਿਲਾਂ ਵੀ ਕਿਸੇ ਦੇ ਸੀਰ ਪੁਣਾ ਕੀਤਾ ਕਿ ਇਹਨਾਂ ਨਾਲ ਜਦੋਂ?
ਨਾ ਨਾ ਬਾਈ ਕੇ ਨਾਲ ਆਏ ਨਜ਼ਾਰਾ ਹੀ ਆ।
ਅੱਛਾ, ਵੀ ਇਹਨਾਂ ਕੋਲੋਂ ਜਾਣਾ ਹੀ ਨਹੀਂ ਬਸ,
ਹਾਂ, ਕੀਤਾ ਤਾਂ ਪਰ ਨਹੀਂ ਸਵਾਦ
ਨਹੀਂ, ਪਹਿਲਾਂ ਹੋਰ ਵੀ ਕੀਤਾ ਇਹਨੇ। ਤੈਨੂੰ ਮੈਂ ਤੈਨੂੰ
ਉਹ ਸਵਾਦ ਨਹੀਂ ਆਇਆ ਹੈ।
ਨਾ।
ਮੈਂ ਸਹੀ ਗੱਲ ਦੱਸਾਂ, ਸਾਡੇ ਕੋਲੇ ਵਾਹਣ ਪਹਿਲਾਂ ਠੇਕੇ ਤੇ ਹੁੰਦਾ ਸੀਗਾ, ਤੀਹ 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 ਪੈਂਤੀ ਕਿੱਲੇ ਵਾਹੀ ਕਰਦੇ ਸੀ
ਹਾਂਜੀ
ਹਾਂ,
ਅਸੀਂ, ਉਹ ਛੱਡਤੀ, ਘਰ ਦੀ ਵਾਹੀ ਰਹਿ ਗਈ ਚੌਦਾਂ ਕਿੱਲਿਆਂ ਦੀ, ਠੀਕ ਹੈ।
ਹਾਂਜੀ,
ਇਹ ਮੈਨੂੰ
ਇਹਨੇ ਸਿਰਫ ਚੌਦਾਂ ਕਿੱਲੇ ਸੰਭਾਲਣੇ ਬਸ ਆਪਦਾ ਘਰ ਦਾ ਹੈ।
ਆਪਣੇ ਘਰ ਦਾ ਹਾਂਜੀ ਬਾਈ।
ਗੱਲ ਤਾਂ ਹੁਣ ਲਾ ਚੌਦਾਂ ਕਿੱਲੇ ਰਹਿ ਗਏ। ਮੈਨੂੰ ਮੂੰਹ ਢਿੱਲਾ ਕਰਕੇ ਕਹਿੰਦਾ ਬਾਈ ਯਾਰ ਮੈਨੂੰ ਨਾ ਜਵਾਬ ਦੀ, ਮੈਨੂੰ ਦਿਹਾੜੀ ਘੱਟ ਦੇ ਦੀ ਭਲਾ ਦੀ, ਪਰ ਮੈਨੂੰ ਹਟਾਈ ਨਾ।
ਅੱਛਾ, ਬੱਲੇ ਬੱਲੇ ਬੱਲੇ।
ਇਹਨੂੰ ਆਏ ਆ ਵੀ ਬਾਰਾਂ ਕਿੱਲੇ ਅੱਗੇ ਚੌਦਾਂ ਪੰਦਰਾਂ ਕਿੱਲੇ ਇਕੱਲਾ ਹੀ ਸਾਂਭੀ ਜਾਂਦਾ ਸੀਗਾ ਵੀ ਯਾਰ ਹੁਣ ਇਹ ਖੇਤੀ ਠੇਕੇ ਛੱਡਤੀ, ਮੈਨੂੰ ਹਟਾਊਗਾ, ਕੰਮ ਹੀ ਹੈ ਨਹੀਂ ਘਰੇ ਤੇ।
ਹਾਂਜੀ,
ਕਹਿੰਦਾ ਬਈ ਯਾਰ ਕਰੀ ਨਾ। ਮੈਂ ਕਿਹਾ ਯਾਰ ਤੂੰ ਰਹਿਣ ਦੇ, ਆਪਾਂ ਨਹੀਂ ਕਰਦੇ ਹੁਣ, ਕੋਈ ਕੰਮ ਘਰੇ ਹੋ ਜਾਂਦਾ।
ਹਾਂ,
ਰੇਹ ਪਾਉਣੀ ਤਾਂ ਨਾਲ ਪਾਉਣੀ, ਮੈਂ ਸਪਰੇਅ ਕਰਨੀ ਨਾਲ ਲਾ ਕੇ ਕਰਨਾ,
ਸਾਰਾ ਕੰਮ ਪੱਠੇ ਤੱਕ ਨਾਲ ਅੱਜ ਵਢਾ ਕੇ ਲਿਆਏ ਆ, ਨਾਲੇ ਦੋ ਹੀ ਪੰਡਾਂ ਗੱਡੀ 'ਚ।
ਅੱਛਾ, ਨਾਲ ਤੂੰ ਜਾਣਾ ਹੀ ਜਾਣਾ,
ਨਾਲ ਜਾਂਦੇ ਆ ਅਸੀਂ ਨਾਲੇ। ਹਾਂ, ਪੰਡਾਂ ਵੀ ਦੋ ਗੱਡੀ ਦੇ ਵੱਡੀਆਂ, ਦੋਨਾਂ ਦੇ ਵੱਡੀਆਂ, ਦੇਖ ਲੈ।
ਅਗਲਾ ਕਹਿੰਦਾ ਏਡਾ ਦੇਣਾ, ਦੋ ਪੰਡਾਂ, ਦੋ ਹੀ ਗੱਡੀਆਂ, ਉਹ ਹਜੇ ਖੋਲੀਆਂ ਹੀ ਨਹੀਂ।
ਤਾਂ ਹੀ ਤੂੰ ਕਿਹਾ ਵੀ ਇਹ ਆਊਗਾ ਤੇ ਮੈਂ ਵੀਡੀਓ ਬਣਾਉਣੀ, ਨਹੀਂ ਤਾਂ ਨਹੀਂ ਬਣਾਉਣੀ, ਹੈਨਾ?
ਹਾਂ ਹਾਂ,
ਨਹੀਂ ਤਾਂ ਆਪਾਂ ਉਦੋਂ ਬਣਾ ਲੈਣੀ ਸੀ, ਹਨਾ?
ਹਾਂਜੀ ਬਾਈ।
ਕਿੱਦਣ ਉਦਣ? ਹਾਂ ਉਦਣ ਹੈ ਨਹੀਂ ਸੀ ਫਿਰ ਇਹ।
ਹਾਂ, ਇਹ ਫਿਰ ਘੋੜਿਆਂ ਘਾੜਿਆਂ ਦੀ ਤੈਨੂੰ ਐ ਪੂਰੀ ਨੌਲੇਜ ਆ, ਸਾਫ ਸਫਾਈ
ਯਾਰ ਹੁਣ ਮੈਂ ਪੂਰੀ ਨੌਲੇਜ, ਮੈਂ ਕਿਤੇ ਵਗ ਜਾਣ, ਮੈਨੂੰ ਕੋਈ ਫਿਕਰ ਨਹੀਂ ਪਿੱਛੇ ਵੀ ਘੋੜੇ ਦੀ ਕਿਉਂ ਇਹ ਨਹੀਂ ਸਾਹਮਣੇ ਨੇ।
ਇਹ ਹੀ ਸੰਭਾਲੂਗਾ। ਤੇ ਰਾਤ ਬਰਾਤੇ ਵੀ ਕੰਮ ਆ ਜਾਂਦਾ, ਜਿਵੇਂ ਪਾਣੀ ਪੂਣੀ ਨੇ ਰਾਤ ਨੂੰ ਹੈ ਪਾਣੀ ਆ।
ਰਾਤ ਬਰਾਤੇ ਹਾਂ, ਪਾਣੀ ਤਾਂ ਮੈਂ ਲੈ ਕੇ ਨਹੀਂ ਜਾਂਦਾ ਯਾਰ। ਉਹ ਵੀ ਜਦੋਂ ਮੋਟਰਸਾਈਕਲ ਤੇ ਜਾਣਾ ਮੈਂ ਤਾਂ ਨੀਂਦਰੇ ਮਾਰਨਾ, ਇਹਨੂੰ ਕੀ ਮਾਰਨਾ, ਦਿਨੇ ਵੀ ਕੰਮ ਕਰਨਾ।
ਹਾਂ, ਅੱਛਾ ਵੀ ਰਾਤ ਨੂੰ ਨਹੀਂ ਇਹ ਤੋਂ ਸਰਵਿਸ ਲੈਣੀ, ਦਿਨੇ ਦਿਨੇ ਹੀ ਲੈਣੀ,
ਮੈਂ ਕਹਿ ਲੈਣੀ ਮੈਂ ਜੇ ਕੋਈ ਘਰੇ ਕੋਈ ਪਸ਼ੂ ਡੰਗਰ ਘੋੜੀ ਘਾੜੀ ਸੂਈ, ਉਹਦੇ ਇਹਨੂੰ ਫੋਨ ਮਾਰਿਆ, ਮੈਂ ਕੋਲੇ ਰੱਖੀ, ਇਹਨੂੰ ਫੋਨ ਮਾਰਿਆ, ਉਹਦੀ ਆ ਕੇ ਘਰੇ ਪੰਜਾਂ ਮਿੰਟਾਂ ਬਾਅਦ, ਹੈਨੀ।
ਉਦੋਂ ਹੀ ਆ ਜਾਣਾ ਹੈ। ਵਾਹ ਵੀ ਵਾਹ।
ਫਿਰ ਜ਼ਿੰਮੇਵਾਰੀ ਇਹਦਾ ਪੂਰਾ,
ਕੀ ਨਾਂ ਸੀ, ਨਾਂ ਕੀ ਸੀ ਤੇਰਾ?
ਸੰਦੀਪ ਬਾਈ।
ਸੰਦੀਪ।
ਹਾਂਜੀ।
ਅੱਛਾ ਅੱਛਾ, ਵਿਆਹ ਕਿ ਕੁਆਰਾ?
ਜ਼ਿੰਮੇਵਾਰੀ ਸਾਰੀ
ਨਹੀਂ ਵਿਆਹ ਬਾਈ।
ਅੱਛਾ, ਬੱਚੇ ਆ।
ਹਾਂਜੀ, ਗੁੜੀਆ।
ਲੈ ਫਿਰ ਚੰਗਾ ਬੰਦਾ ਵੈਸੇ, ਉਂਝ ਦਿਲ ਦਾ ਨਹੀਂ ਇਹਦੇ 'ਚ ਕੁਛ ਹੈਗਾ ਵੈਸੇ ਤਾਂ,
ਨੇ ਤੇ ਬਾਕੀ ਜ਼ਿੰਮੇਵਾਰੀ ਪੂਰੀ ਹੈ
ਨਾ ਨਾ, ਬਹੁਤ ਉਹ ਐਂ ਤਾਂ ਚੱਲਦਾ ਹੀ ਰਹਿੰਦਾ ਹੈਗਾ।
ਸਾਨੂੰ ਵੀ ਮਾੜਾ ਚੰਗਾ ਤਾਂ ਸਾਨੂੰ ਵੀ ਕਹੀ ਜਾਂਦਾ, ਚੱਲ ਤੂੰ ਤਾਂ ਫਿਰ ਵੀ ਆ ਸਾਡੇ ਨਾਲ
ਯਾਰ।
ਹਾਂਜੀ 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 ਹਾਂਜੀ,
ਰਹਿੰਦਾ, ਹੁਣ ਸਾਨੂੰ ਵੀ
ਉਹਦਾ ਨਾ ਇਹਨੂੰ ਗੱਲ ਟੋਕ ਦੇਣਾ, ਮੈਂ ਗੱਲ ਗਲਤ ਕਰੇ ਉੱਥੇ ਤਾਂ ਟੋਕਣ ਦਾ ਹੱਕ ਬਣਦਾ।
ਹਾਂ ਬਣਦਾ ਬਣਦਾ, ਸਹੀ ਗੱਲ।
ਜਦੋਂ ਬੰਦਾ ਗਲਤ ਕਰੇ ਨਾ ਗੱਲ, ਉੱਥੇ ਤਾਂ ਗੱਲ ਹੈ।
ਨਹੀਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ ਹੋਰਾਂ ਨਾਲ ਆ ਕੇ।
ਤੇ ਇਹਦੇ ਦੂਜੇ ਬੇਲੀ ਕਾਲੇ ਦਾ ਕੀ ਸੁਭਾਅ ਉਹਦਾ?
ਉਹ ਵੀ ਬੜੇ ਚੰਗੇ ਆ।
ਅੱਛਾ, ਵਧੀਆ ਲਾਉਂਦਾ ਹੱਥ ਕੰਮ ਨੂੰ ਕਿ ਨਹੀਂ ਉਹ?
ਹਾਂਜੀ, ਲਾ ਲੈਂਦਾ ਕਈ ਵਾਰ, ਨਹੀਂ ਤਾਂ ਆਪ ਤਾਂ ਲਬਾਸ ਦਿੰਦੇ ਹੀ ਆ।
ਕਈ ਲਵਾ, ਮੈਂ ਸੁਣਿਆ ਜਮਾਂ ਹੀ ਵਿਹਲਾ ਹਨਾ।
ਨਹੀਂ ਨਹੀਂ, ਵਧੀਆ ਸਕੀਮਾਂ ਦਿੰਦਾ ਭਰੋਸਾ ਕੰਮ।